ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਨਗਰ ਕੀਰਤਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਸ੍ਰੀ ਅਕਾਲ ਤਖਤ ਸਾਹਿਬ ਆਰੰਭ ਹੋ ਕੇ ਸ਼ਹਿਰ ਦੇ ਵੱਖ-ਵੱਖ ਪੁਰਾਣੇ ਵਿਰਾਸਤੀ ਗੇਟਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਵਾਪਸੀ ਅਕਾਲ ਤਖਤ ਸਾਹਿਬ ਹੋਵੇਗੀ, ਜਿਸ ਵਿੱਚ ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਹੈ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਨਗਰੀ ਨੂੰ ਵਸਾਇਆ ਹੈ ਤੇ ਉਸ ਕਰਕੇ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਹੈ, ਵੇਖਣ ਨੂੰ ਮਿਲ ਰਿਹਾ ਹੈ। ਵੱਖੋ ਵੱਖ ਜਥੇ ਨਾਲ ਸ਼ਾਮਲ ਨੇ। ਜਥੇ ਵਿੱਚ ਹੋਈਆਂ ਸੰਗਤਾਂ ਨੂੰ ਬਹੁਤ ਲੱਖ ਲੱਖ ਵਧਾਈ ਹੋਵੇ।
ਰਾਤ ਦੇ ਟਾਈਮ ਦੀਪਮਾਲਾ ਹੋਵੇਗੀ ਜੀ?
ਅੱਜ ਰਾਤ ਨੂੰ ਦੀਪਮਾਲਾ ਹੋਵੇਗੀ, ਇਸ ਤੋਂ ਬਾਅਦ ਹੀ ਚਲਾਈ ਜਾਏਗੀ। ਵੱਡਾ ਰਾਗ ਦਰਬਾਰ ਰਾਤ ਨੂੰ ਹੋਵੇਗਾ।
ਲੱਖ ਲੱਖ ਵਧਾਈ ਦਿੰਦਾ ਔਰ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਨਗਰ ਦੇ ਵਿੱਚ, ਸਾਰੇ ਸੂਬੇ ਦੇ ਵਿੱਚ, ਸਾਰੇ ਵਿਸ਼ਵ ਦੇ ਵਿੱਚ ਸੁੱਖ ਸ਼ਾਂਤੀ ਮਹਾਰਾਜ ਵਰਤਾਉਣ, ਸਭ ਦੇ ਸਿਰ ਤੇ ਹੱਥ ਰੱਖਣ। ਤੇ ਆਉਣ ਵਾਲੀ ਸੰਗਤ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਕਿ ਬਹੁਤ ਸੰਯਮ ਨਾਲ ਕੰਮ ਲਓ ਤੇ ਸਾਰਿਆਂ ਦੇ ਵਿੱਚ ਉਤਸ਼ਾਹ ਹੈ ਤੇ ਜਿੰਨਾ ਵੀ ਆਪਣੇ ਨਾਲ ਦੀ ਸੰਗਤ ਦਾ ਵੀ ਆਪਾਂ ਉਹਨਾਂ ਦੀਆਂ ਜੋ ਭਾਵਨਾਵਾਂ, ਉਹਨਾਂ ਨੂੰ ਵੀ ਰਿਸਪੈਕਟ ਕਰੀਏ। ਔਰ ਅਸੀਂ ਆਪਣੇ ਆਪ ਨੂੰ ਬੜੇ ਵਡਭਾਗੀ ਸਮਝਦੇ ਹਾਂ ਕਿ ਸਾਨੂੰ ਡਿਊਟੀ ਦੇ ਨਾਲ ਸੇਵਾ ਵੀ ਮੌਕਾ ਮਿਲਿਆ ਇੱਥੇ। ਔਰ ਸਾਰੀ ਪੁਲਿਸ ਫੋਰਸ ਵੱਲੋਂ ਵੀ ਔਰ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਚੜ੍ਹਦੀ ਕਲਾ 'ਚ ਰੱਖਣ ਔਰ ਸਾਰਿਆਂ ਦੇ ਸਿਰ ਤੇ ਹੱਥ ਰੱਖਣ।
ਜਿੱਥੇ ਸੰਗਤ ਪਹੁੰਚਦੀ ਲੱਖਾਂ ਦੀ ਗਿਣਤੀ ਵਿੱਚ, ਸ਼ਰਾਰਤੀ ਅਨਸਰ ਵੀ ਹੁੰਦੇ ਨੇ, ਉਹਨਾਂ ਉੱਪਰ ਕਿੱਦਾਂ ਨਜ਼ਰ?
ਦੇਖੋ, ਸਾਰੇ ਅਸੀਂ ਜਿਹੜੀ ਮਹਾਰਾਜ ਦੀ ਕਿਰਪਾ ਨਾਲ ਸਾਰੀ ਡਿਪਲੋਇਮੈਂਟ ਉਸ ਹਿਸਾਬ ਨਾਲ ਕੀਤੀ ਹੋਈ ਹੈ, ਪਲੈਨਿੰਗ, ਕਿ ਜਿਹੜਾ ਪਾਲਕੀ ਸਾਹਿਬ ਦੇ ਨਾਲ ਅੱਗੇ ਫਰੰਟ, ਰੀਅਰ ਸਾਰੇ ਪਾਸੇ ਪੁਲਿਸ ਫੋਰਸ ਤੇ ਸਾਡੇ ਸੀਨੀਅਰ ਅਫਸਰ ਲੱਗੇ ਨੇ, ਟ੍ਰੈਫਿਕ ਕਲੀਅਰੈਂਸ ਦੀ ਅਲੱਗ ਪਾਰਟੀਆਂ ਲੱਗੀਆਂ, ਤਾਂ ਕਿ ਸਾਰੀ ਸੰਗਤ ਨੂੰ ਜਿਹੜਾ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਲਾਉਣ ਦਾ ਮੌਕਾ ਮਿਲੇ। ਤੇ ਮੇਰੇ ਮੁਤਾਬਕ ਸਾਰੇ ਇੰਤਜ਼ਾਮ ਅੱਛੇ ਨੇ ਤੇ ਮਹਾਰਾਜ ਕਿਰਪਾ ਕਰਨਗੇ, ਉਹਨਾਂ ਦੀ ਕਿਰਪਾ ਨਾਲ ਹੀ ਸਭ ਕੁਝ ਕਾਮਯਾਬ ਹੋਣਾ।
ਅੱਜ ਬਹੁਤ ਹੀ ਪਾਵਨ ਅਵਸਰ ਹੈ ਜੀ। ਮੈਂ ਸਾਰਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਜੀ। ਤੇ ਇੱਕ ਅਰਦਾਸ ਇਹ ਵੀ ਕਰਦੀ ਹਾਂ ਕਿ ਜਿਹੜੇ ਪਿਛਲੇ ਸਮੇਂ ਜਿਹੜੀ ਕੁਦਰਤੀ ਆਫਤ ਆਈ ਹੈ, ਜਿਹੜੇ ਹੜ੍ਹ ਪੀੜਿਤ ਪਰਿਵਾਰ ਨੇ, ਉਹ ਜਲਦ ਆਪਣੇ ਪੈਰਾਂ ਤੇ ਖੜੇ ਉੱਠ ਸਕਣ ਤੇ ਉਹਨਾਂ ਨੂੰ ਪਰਮਾਤਮਾ ਬਲ ਬਖਸ਼ਣ, ਤੰਦਰੁਸਤੀ ਬਖਸ਼ਣ। ਤੇ ਮੈਂ ਸਾਰਿਆਂ ਨੂੰ ਦੁਬਾਰਾ ਇਹ ਜ਼ਰੂਰ ਕਹਿੰਦੀ ਹਾਂ ਕਿ ਜੇ ਅਸੀਂ ਉਹਨਾਂ ਦੇ ਕੋਈ ਵੀ ਕੰਮ ਆ ਸਕੀਏ, ਇੱਕ ਵੱਡੀ ਇੱਕ ਯੋਗਦਾਨ, ਇੱਕ ਸੇਵਾ ਹੋਊਗੀ ਗੁਰੂ ਚਰਨਾਂ ਦੇ ਵਿੱਚ। ਸੋ ਸਾਰਿਆਂ ਨੂੰ ਦੁਬਾਰਾ ਬਹੁਤ ਬਹੁਤ ਸ਼ੁਭਕਾਮਨਾਵਾਂ।
ਜੀ ਸਾਹਿਬ, ਕੋਈ ਦੀਵਾਲੀ ਨੂੰ ਲੈ ਕੇ ਗਾਈਡਲਾਈਨਾਂ ਜਾਰੀ ਕੀਤੀਆਂ ਗਈਆਂ, ਕਿਉਂਕਿ ਗ੍ਰੀਨ ਦੀਵਾਲੀ ਜਿਹੜੀ ਮਨਾਈ ਜਾਵੇ, ਕਿਉਂਕਿ ਪ੍ਰਦੂਸ਼ਣ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਫੈਲ ਰਿਹਾ।
ਅਸੀਂ ਜਿਹੜੇ ਟੈਂਪਰੇਰੀ ਲਾਇਸੈਂਸ ਇਸ਼ੂ ਕੀਤੇ ਹੈ ਜੀ ਅਤੇ ਜਿਹੜੀ ਪਾਬੰਦੀਆਂ ਵੀ ਲਗਾਈਆਂ ਹਨ, ਉਹਦੇ ਵਿੱਚ ਇਹ ਲਾਜ਼ਮੀ ਹੈ ਕਿ ਸਿਰਫ ਜਿਹੜੀ ਗ੍ਰੀਨ ਕ੍ਰੈਕਰਸ ਜਿਹੜੇ ਐਨਜੀਟੀ ਤੇ ਸੁਪਰੀਮ ਕੋਰਟ ਵੱਲੋਂ ਪਰਮਿਟ ਕੀਤੇ ਗਏ, ਪ੍ਰਵਾਨ ਕੀਤੇ ਗਏ, ਸਿਰਫ ਉਹ ਹੀ ਵਰਤੇ ਜਾਣ। ਸੋ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦੀ ਹਾਂ ਕਿ ਗੁਰਬਾਣੀ ਦੇ ਵਿੱਚ ਹੀ ਲਿਖਿਆ ਹੋਇਆ ਹੈ ਕਿ ਜਿਹੜਾ ਆਪਣਾ ਐਨਵਾਇਰਮੈਂਟ ਹੈ, ਉਹਨੂੰ ਆਪਾਂ ਨੇ ਸਭ ਤੋਂ ਪਹਿਲਾਂ ਉਹਨੂੰ ਆਪਾਂ ਨੇ ਸਾਫ਼ ਰੱਖਣਾ ਹੈਗਾ, because ਉਹੀ ਚੀਜ਼ ਸਾਨੂੰ ਇੱਕ ਜ਼ਿੰਦਗੀ ਬਖਸ਼ਦੀ ਹੈ। ਸੋ ਉਹ ਚੀਜ਼ ਜ਼ਰੂਰ ਆਪਾਂ ਧਿਆਨ 'ਚ ਰੱਖੀਏ ਤੇ ਆਪਣੇ ਬੱਚਿਆਂ ਲਈ ਜਿਹੜੀ ਅਸੀਂ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਹਾਂ, ਆਪਾਂ ਸਹੀ ਸੈੱਟ ਕਰੀਏ ਤੇ ਆਪਾਂ ਗ੍ਰੀਨ ਕ੍ਰੈਕਰਸ ਹੀ ਜੇ ਆਪਾਂ ਨੇ ਮਤਲਬ ਚਲਾਣੀ ਹੀ ਹੈ ਤਾਂ ਗ੍ਰੀਨ ਕ੍ਰੈਕਰਸ ਦੀ ਵਰਤੋਂ ਕੀਤੀ ਜਾਵੇ।